ਨੀਵੇਂ ਪਾਉਣ ਮੁਰਾਦਾਂ ਉੱਚੀਆਂ, ਆਕੜ ਵਾਲੇ ਢਹਿੰਦੇ ਨੇ। ਨੀਵੇਂ ਪਾਉਣ ਮੁਰਾਦਾਂ ਉੱਚੀਆਂ, ਆਕੜ ਵਾਲੇ ਢਹਿੰਦੇ ਨੇ। ਨੀਵੇਂ ਪਾਉਣ ਮੁਰਾਦਾਂ ਉੱਚੀਆਂ, ਆਕੜ ਵਾਲੇ। ਨੀਵੇਂ ਪਾਉਣ ਮੁਰਾਦਾਂ ਉੱਚੀਆਂ, ਆਕੜ ਵਾਲੇ। ਨੀਵੇਂ ਥਾਂ ਤੇ ਜਲ ਥਲ ਹੋ ਜੇ, ਟਿੱਬੇ ਤਾਂ ਸੁੱਕੇ ਹੀ ਰਹਿੰਦੇ ਨੇ। ਨੀਵੇਂ ਥਾਂ ਤੇ ਜਲ ਥਲ ਹੋ ਜੇ, ਟਿੱਬੇ ਤਾਂ ਸੁੱਕੇ ਹੀ ਰਹਿੰਦੇ ਨੇ। ਨੀਵੇਂ ਥਾਂ ਤੇ ਜਲ ਥਲ ਹੋ ਜੇ, ਟਿੱਬੇ ਤਾਂ ਸੁੱਕੇ ਹੀ ਰਹਿੰਦੇ। ਨੀਵੇਂ ਥਾਂ ਤੇ ਜਲ ਥਲ ਹੋ ਜੇ, ਟਿੱਬੇ ਤਾਂ ਸੁੱਕੇ ਹੀ। ਜੀ ਨੀਵੇਂ ਪਾਉਣ ਮੁਰਾਦਾਂ ਉੱਚੀਆਂ, ਆਕੜ ਵਾਲੇ ਢਹਿੰਦੇ ਨੇ। ਨੀਵੇਂ ਪਾਉਣ ਮੁਰਾਦਾਂ ਉੱਚੀਆਂ, ਆਕੜ ਵਾਲੇ। ਨੀਵੇਂ ਪਾਉਣ ਮੁਰਾਦਾਂ ਉੱਚੀਆਂ, ਆਕੜ ਵਾਲੇ। ਸੋ ਗੁਰੂ ਪਿਆਰਿਓ, ਜਦੋਂ ਬਾਰਿਸ਼ ਹੁੰਦੀ ਤੇ ਆਪਾਂ ਸਾਰੇ ਦੇਖਦੇ ਹਾਂ ਕਿ ਨੀਵੇਂ ਥਾਂ 'ਤੇ ਪਾਣੀ ਭਰ ਜਾਂਦਾ, ਪਰ ਜਿਹੜੇ ਟਿੱਬੇ ਨੇ ਉਹਨਾਂ ਤੋਂ ਪਾਣੀ ਤਿਲਕ ਜਾਂਦਾ, ਉੱਥੇ ਪਾਣੀ ਖੜ੍ਹਦਾ ਹੀ ਨਹੀਂ। ਸੋ ਗੁਰੂ ਪਿਆਰਿਓ, ਨੀਵੇਂ ਥਾਂ 'ਤੇ ਪਾਣੀ ਭਰ ਜਾਂਦਾ। ਸੋ ਇਸੇ ਤਰ੍ਹਾਂ ਸਤਿਗੁਰੂ ਜੀ ਦੇ ਦਰ ਘਰ ਦੀਆਂ ਬਖਸ਼ਿਸ਼ਾਂ ਉਹਦੇ 'ਤੇ ਹੁੰਦੀਆਂ ਜਿਹੜਾ ਨਿਮਰਤਾ ਰੱਖਦਾ, ਜਿਹੜਾ ਨਿਮਰਤਾ ਵਿੱਚ ਆ ਕੇ ਸੋ ਗੁਰੂ ਪਿਆਰਿਓ ਸਤਿਗੁਰੂ ਜੀ ਦੇ ਦਰ ਘਰ ਦੀ ਸੇਵਾ ਕਰਦਾ ਹੈ, ਸੇਵਾ ਸਿਮਰਨ ਕਰਦਾ ਹੈ। ਸੋ ਆਪਣਾ ਆਪ ਨਹੀਂ ਜਤਾਉਂਦਾ, ਕਿਸੇ ਗੱਲ ਦਾ ਹੰਕਾਰ ਨਹੀਂ ਕਰਦਾ, ਆਕੜ ਨਹੀਂ ਦਿਖਾਉਂਦਾ, ਹੰਕਾਰ ਨਹੀਂ ਕਰਦਾ। ਸੋ ਗੁਰੂ ਪਿਆਰਿਓ, ਉਹਦੇ 'ਤੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਹੋ ਜਾਂਦੀਆਂ, ਸੋ ਉਹਦੀਆਂ ਝੋਲੀਆਂ ਭਰ ਜਾਂਦੀਆਂ। ਪਰ ਜਿਹੜਾ ਆਕੜ ਰੱਖਦਾ, ਸੋ ਗੁਰੂ ਪਿਆਰਿਓ ਖਾਲੀ ਰਹਿ ਜਾਂਦਾ। ਸੋ ਇਸ ਕਰਕੇ ਜਦੋਂ ਵੀ ਆਉਣਾ ਗੁਰੂ ਕੋਲ, ਸੋ ਗੁਰੂ ਪਿਆਰਿਓ ਕਿਸੇ ਗੱਲ ਦਾ ਹੰਕਾਰ ਨਹੀਂ ਹੋਣਾ ਚਾਹੀਦਾ ਕਿ ਮੈਂ ਬੜੇ ਵੱਡੇ ਅਹੁਦੇ 'ਤੇ ਹਾਂ, ਮੈਂ ਇੰਸਪੈਕਟਰ ਲੱਗਿਆ ਹੋਇਆ, ਸੋ ਮੈਂ ਫੌਜ ਵਿੱਚ ਆ, ਮੈਂ ਪੁਲਿਸ ਵਿੱਚ ਆ, ਸੋ ਆਪਣੀ ਨੌਕਰੀ ਦਾ ਮਾਣ ਨਾ ਹੋਵੇ, ਆਪਣੇ ਅਹੁਦੇ ਦਾ ਮਾਣ ਨਾ ਹੋਵੇ, ਸੋ ਆਪਣੀ ਜ਼ਮੀਨ ਜਾਇਦਾਦ ਦਾ ਮਾਣ ਨਾ ਹੋਵੇ, ਸੋ ਆਪਣੀ ਸੁੰਦਰਤਾ ਦਾ, ਜਵਾਨੀ ਦਾ, ਕਿਸੇ ਵੀ ਗੱਲ 'ਤੇ ਮਾਣ ਨਹੀਂ ਹੋਣਾ ਚਾਹੀਦਾ। ਸੋ ਜਦੋਂ ਬੰਦਾ ਆਕੜ ਹੰਕਾਰ ਵਿੱਚ ਆਉਂਦਾ ਗੁਰੂ ਘਰ, ਗੁਰੂ ਦੇ ਕੋਲ, ਫਿਰ ਕੁਝ ਨਹੀਂ ਲੈ ਸਕਦਾ। ਸੋ ਜੇ ਨਿਮਰਤਾ ਨਾਲ ਆਵੇ ਤੇ ਝੋਲੀਆਂ ਭਰ ਜਾਂਦੀਆਂ। ਸੋ ਜਿੰਨੇ ਮਰਜ਼ੀ ਪਾਪ ਕੀਤੇ ਹੋਣ, ਜੇ ਸੱਚੇ ਦਿਲੋਂ ਢਹਿ ਕੇ ਸੋ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੇ ਕੋਈ, ਤੇ ਮਹਾਰਾਜ ਸਾਰੀਆਂ ਭੁੱਲਾਂ ਬਖਸ਼ ਲੈਂਦੇ। ਪਰ ਜਿਹੜਾ ਆਕੜ ਨਾਲ ਕਵੇ ਕਿ ਮੈਂ ਆਕੜ ਨਾਲ ਇੱਥੋਂ ਕੁਝ ਲੈ ਜਾਵਾਂਗਾ, ਸੋ ਆਕੜ ਨਾਲ ਇੱਥੋਂ ਕੁਝ ਨਹੀਂ ਮਿਲਦਾ। ਇੱਥੇ ਤੇ ਝੋਲੀਆਂ ਉਹਨਾਂ ਦੀਆਂ ਭਰਦੀਆਂ ਜਿਹੜੇ ਨੀਵੇਂ ਹੋ ਕੇ ਆਉਣਗੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।